ਚੱਲ ਭੱਜ ਚਲੀਏ।
ਚੱਲ ਭੱਜ ਚਲੀਏ।
ਹੋ ਜਿਵੇਂ ਜਿਵੇਂ ਰਹਿੰਦਾ ਪਰਛਾਵਾਂ ਤੁਹਾਡੇ ਨਾਲ,
ਉਵੇਂ ਨਾਲ ਨਾਲ ਚੱਲਿਆ ਕਰੂ।
ਹੋ ਜਿਵੇਂ ਜਿਵੇਂ ਰਹਿੰਦਾ
ਪਰਛਾਵਾਂ ਤੁਹਾਡੇ ਨਾਲ, ਉਵੇਂ ਨਾਲ ਨਾਲ ਚੱਲਿਆ ਕਰੂ। ਸਾਨੂੰ ਇੱਕ ਨਵਾਂ ਚੋਕਲੇਟੀ ਬੁਆਏ ਮਿਲਿਆ ਜੀ। ਜੀ।
ਬਹੁਤ ਸੋਹਣਾ ਮੁੰਡਾ ਹੈ।
ਨਾਲ ਦੀ ਜਿਹੜੀ ਤੀਹ ਸਾਲ ਪੁਰਾਣੀ ਦੁਸ਼ਮਣੀ ਸੀ ਸਾਡੇ ਨਾਲ,
ਆਹੋ, ਉਹ ਮੇਰੇ ਨਾਲ ਹੀ, ਹੋਰ ਕਿਤੇ ਹੋਣੀ।
ਤੇ ਉਹ ਫਿਰ ਮੈਨੂੰ ਪਿੰਡ ਵਾਲਿਆਂ ਪੰਪ ਪੰਪ ਦੇ ਦਿੱਤਾ ਵੀ ਜੇ ਨਹੀਂ ਵਿਆਹ ਹੁੰਦਾ ਤੇ ਭਜਾ ਲਿਆ, ਤੇ ਇਹਨਾਂ ਦਾ ਥੈਂਕਫੁਲ ਵੀ ਇਹ ਭੱਜਣ ਨੂੰ ਤਿਆਰ ਹੋ ਗਏ। ਮੈਂ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਮੈਂ ਕਿੱਦਾਂ ਕਰਨਾ, ਆਂਦੇ ਡਨ ਆ।
ਤੇਰੇ ਵਰਗਾ ਹੱਥ।
ਚੱਲ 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 ਭੱਜ ਚੱਲੀਏ, ਚੱਲ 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 ਭੱਜ ਚੱਲੀਏ, ਚੱਲ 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 ਭੱਜ ਚੱਲੀਏ। ਦੇ ਨਾ ਐਡੀ ਕਾਸਟ ਨੂੰ ਇਕੱਠੇ ਕਰਕੇ ਲਿਆਣਾ ਹੈ ਨਾ, ਆਪਾਂ ਸਿਰਫ ਇੱਕੋ ਵਾਰੀ ਮੂੰਹ ਤੋਂ ਕਹਿੰਦੇ ਸੀਗੇ ਕਿ ਇਹ ਕਰੈਕਟਰ ਚਾਹੀਦਾ ਤੇ ਭਾਜੀ ਨੇ ਕਦੀ ਵੀ ਨਾ ਨਹੀਂ ਕੀਤੀ ਸਾਨੂੰ, ਤੇ ਉਸ ਗੱਲ ਲਈ ਆਪਾਂ ਬਹੁਤ ਥੈਂਕਫੁਲ ਆ, ਕਿਉਂਕਿ ਨਹੀਂ ਤਾਂ ਕਿਤੇ ਕਿਤੇ ਹੈ ਨਾ ਹੁੰਦਾ ਕਿ ਯਾਰ ਨਹੀਂ, ਛੋਟਾ ਬਜਟ ਦਾ ਕੋਈ ਆਰਟਿਸਟ ਲੈ ਲਓ।
ਯੈਸ। ਨਹੀਂ, ਬਹੁਤ ਬਹੁਤ ਵੱ- ਵੱਡਾ ਜਿਗਰਾ ਦਿਖਾਇਆ ਇਹਨਾਂ ਨੇ। ਹਾਂ,
ਆਪਾਂ ਸਰ ਨੂੰ ਕਿਹਾ ਕਿ ਇਹ ਕਰੈਕਟਰ ਚਾਹੀਦਾ, ਭਾਜੀ ਨੇ ਇੱਕ ਵਾਰੀ ਨਹੀਂ ਨਾ ਕੀਤੀ, ਹਾਂ ਜੋ ਤੁਹਾਡਾ ਦਿਲ ਕਰਦਾ ਉਹ ਕਰੋ, ਤੇ ਉਹਦੇ ਲਈ ਆਪਾਂ ਬੜੇ ਥੈਂਕਫੁਲ ਆ ਭਾਜੀ ਦੇ, ਹੈ ਨਾ। ਇਦਾਂ ਦੇ ਪ੍ਰੋਡਿਊਸਰਾਂ ਦੀ ਸਾਡੀ ਇੰਡਸਟਰੀ ਨੂੰ ਬੜੀ ਲੋੜ ਹੈ ਤੇ ਇਹਨਾਂ ਨੂੰ ਜਿੰਦਾ ਰੱਖਣਾ ਆਪਾਂ, ਹੈ ਨਾ। ਤੁਸੀਂ ਸਪੋਰਟ ਕਰੋਗੇ ਹੈ ਨਾ, ਮੀਡੀਆ ਮੀਡੀਆ ਦੇ ਰਾਹੀਂ ਜੇ ਤੁਸੀਂ ਸਪੋਰਟ ਕਰੋਗੇ ਤੇ ਇਦਾਂ ਦੇ ਪ੍ਰੋਡਿਊਸਰ ਹੋਰ ਵੀ ਫਿਰ ਆਣਗੇ ਔਰ ਵਧੀਆ ਵਧੀਆ ਫਿਲਮਾਂ ਬਣਨਗੀਆਂ।
ਨਹੀਂ, ਉੱਪਰ ਵਾਲਾ ਵੀ ਸੁਣਦਾ ਹੁੰਦਾ ਹੈ, ਜਦੋਂ ਸੱਚੇ ਦਿਲ ਨਾਲ ਕੰਮ, ਸੋਹਣਾ ਕੰਮ ਕੀਤਾ ਜਾਵੇ, ਹਾਂ, ਉਹ ਵੀ ਸੁਣਦਾ ਹੁੰਦਾ, ਸੁਣੂਗਾ।
Thank you.
ਸਾਰੇ ਕਲਾਕਾਰਾਂ ਨੇ ਬੜਾ ਸੋਹਣਾ ਕੰਮ ਕੀਤਾ ਇਸ ਮੂਵੀ ਦੇ ਵਿੱਚ, ਤੇ ਸਭ ਨੂੰ ਮੇਰੀ ਰਿਕੁਐਸਟ ਹੈ, ਸਾਰੇ ਜ਼ਰੂਰ ਥੀਏਟਰ ਤੇ ਜਾਣ।
ਅਸੀਂ ਕਿੰਨੇ ਦਿਨਾਂ ਤੋਂ ਸਾਡੀਆਂ ਬੀਬੀਆਂ ਹੈ ਚੱਲ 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 ਭੱਜ ਚੱਲੀਏ ਕਰ ਰਹੀਆਂ ਨੇ।
ਸਾਡੇ ਰਾਈਟਰ ਸਾਹਿਬ ਤੇ ਡਾਇਰੈਕਟਰ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ ਤੇ ਕਲਾਕਾਰਾਂ ਨੇ ਬੜੀ ਮਿਹਨਤ ਕੀਤੀ ਹੈ।
ਨਹੀਂ ਸਰ।
Please everybody go to theatre and see the movie.
ਚੱਲ ਭੱਜ ਚਲੀਏ।
ਚੱਲ ਭੱਜ ਚਲੀਏ। ਇੰਦਰ ਭਾਜੀ, ਤੁਸੀਂ ਦੋ ਸ਼ਬਦ ਤੁਹਾਡੀ ਹੈ।
Thank you, thank you, thank you all media.
Thank you ਜੀ। ਸਾਨੂੰ ਇੱਕ ਨਵਾਂ ਚੋਕਲੇਟੀ ਬੁਆਏ ਮਿਲਿਆ ਜੀ। ਜੀ।
ਬਹੁਤ ਸੋਹਣਾ ਮੁੰਡਾ ਹੈ,
Inder Mili rapping, no doubt.
ਖੂਬਸੂਰਤ ਹੈ, ਜੱਚਦਾ ਹੈ Screen ਤੇ,
Thank you, thank you so much.
ਬਹੁਤ ਵਧੀਆ।
ਔਰ ਐਕਟ ਵੀ ਬਹੁਤ ਸੋਹਣਾ ਕੀਤਾ ਹੈ।
So ਸਾਰਿਆਂ ਦਾ ਰੀਅਲੀ thank you so much, ਤੁਸੀਂ ਸਾਰੇ ਆਏ ਇੱਥੇ ਸਾਡੀ ਮੂਵੀ ਪ੍ਰਮੋਟ ਕਰਨ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂ। ਆਪਣੇ ਪੇਰੈਂਟਸ ਨਾਲ, ਆਪਣੇ ਪਰਿਵਾਰ ਨਾਲ ਸਾਰੇ ਜਾਇਓ ਤੇ ਸਾਨੂੰ ਰਿਵਿਊ ਦਿਓ। ਤੇ ਮੇਰੀ ਡੈਬਿਊ ਹੈ, ਭਾਜੀ ਉਹਨਾਂ ਨੇ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਸਰ ਨੇ ਵੀ। So thank you so much ਤੁਹਾਡਾ ਸਾਰਿਆਂ ਦਾ ਆਉਣ ਦਾ, ਤੇ ਸਾਨੂੰ ਸੱਚੇ ਰਿਵਿਊ ਦਿਓ ਤਾਂ ਕਿ ਅਸੀਂ ਅੱਗੇ ਹੋਰ ਬੈਟਰ ਕਰ ਸਕੀਏ। Inderchahal ਦਾ ਗਾਣਾ ਮੈਂ ਪਹਿਲਾਂ ਗਾਇਆ ਹੀ ਆ ਵੀਰੇ।
ਦੋ ਲੈਣਾ, ਦੋ ਲੈਣਾ।
ਹਾਂਜੀ ਹਾਂਜੀ।
ਮੈਂ ਫਿਲਮ 'ਚ ਹੀ ਗਾਣਾ, ਉਹ ਗਾਣਾ, ਹੋ ਜਿਵੇਂ ਜਿਵੇਂ ਰਹਿੰਦਾ ਪਰਛਾਵਾਂ ਤੁਹਾਡੇ ਨਾਲ, ਉਵੇਂ
ਉਵੇਂ ਨਾਲ ਨਾਲ ਚੱਲਿਆ ਕਰੂ,
ਹੋ ਜਿਵੇਂ ਜਿਵੇਂ ਰਹਿੰਦਾ ਪਰਛਾਵਾਂ।
ਪਰਛਾਵਾਂ ਤੁਹਾਡੇ ਨਾਲ, ਉਵੇਂ ਨਾਲ ਨਾਲ ਚੱਲਿਆ ਕਰੂ।
Thank you, thank you ਵੀਰੇ, thank you. ਬਸ ਹੁਣ ਆਈ ਖੜਦਾ।
Thank you ਜੀ, thank you, thank you.
ਸੁਰਿੰਦਰ ਭਾਈ ਬਹੁਤ ਕਾਮ ਪਰਸਨ ਨੇ ਸੱਚੀ।
Thank you, thank you ਸਾਰੇ ਮੀਡੀਆ ਦੇ ਬਹੁਤ ਬਹੁਤ ਦਿਲੋਂ ਸ਼ੁਕਰਾਨਾ, ਦਿਲੋਂ
ਮਤਲਬ ਕੋਈ ਮਤਲਬ ਇਹ ਰਾਈਟਰ ਹੋ ਕੇ ਹਰ ਡੇਲੀ ਸੈੱਟ ਤੇ ਹੁੰਦੇ ਸੀ ਸਵੇਰੇ ਸਾਡੇ ਸਾਰਿਆਂ ਤੋਂ ਪਹਿਲਾਂ।
ਸਾਰੀ ਫਿਲਮ 'ਚ ਪੂਰਾ ਸਾਥ ਦਿੱਤਾ ਜੀ ਇਹਨਾਂ ਨੇ ਐਂਡ ਤੱਕ, ਰਿਲੀਜ਼ ਤੱਕ।
ਨਹੀਂ, ਪਤਾ ਕੀ, ਬਾਉਂਡਿੰਗ ਵਧੀਆ ਹੋਵੇ, ਟੀਮ ਵਧੀਆ ਹੋਵੇ, ਉੱਥੇ ਦਿਲ ਵੀ ਕਰਦਾ। ਤੇ ਸਾਡਾ ਪਰਿਵਾਰ ਸੀਗਾ ਤੇ ਪਰਿਵਾਰ ਨੂੰ ਮਿਲਣ ਦਾ ਕਿਹਦਾ ਦਿਲ ਨਹੀਂ ਕਰਦਾ? ਤੇ
ਕਲੇਸ਼ ਇਹਨਾਂ ਤੋਂ ਪਾਇਆ, ਇਹਨਾਂ ਨੇ ਸ਼ੁਰੂ ਕੀਤਾ ਕਲੇਸ਼।
ਬੜਾ ਜੈਨੂਅਨ ਜਿਹਾ ਕਲੇਸ਼ ਸੀ।
ਸਭ ਨੂੰ ਫੜਿਆ ਵੀ ਇਹਨਾਂ ਨੇ।
ਵੀ ਨਾਲ ਦੀ ਜਿਹੜੀ ਤੀਹ ਸਾਲ ਪੁਰਾਣੀ ਦੁਸ਼ਮਣੀ ਸੀ ਤੁਹਾਡੇ ਨਾਲ।
ਆਓ, ਉਹ ਮੇਰੇ ਨਾਲ ਹੀ, ਹੋਰ ਕਿਧਰੇ ਹੋਣੀ ਹੋਣੀ।
ਤੇ ਉਹ ਫਿਰ ਮੈਨੂੰ ਪਿੰਡ ਵਾਲਿਆਂ ਪੰਪ ਪੰਪ ਦੇਤਾ ਵੀ ਜੇ ਨਹੀਂ ਵਿਆਹ ਹੁੰਦਾ ਤੇ ਭਜਾ ਲਿਆ, ਤੇ ਇਹਨਾਂ ਦਾ ਥੈਂਕਫੁਲ ਵੀ ਇਹ ਭੱਜਣ ਨੂੰ ਤਿਆਰ ਹੋ ਗਏ। ਮੈਂ ਮਾੜਾ ਜਿਹਾ ਇਸ਼ਾਰਾ ਹੀ ਕੀਤਾ, ਮੈਂ ਕਿੱਦਾਂ ਕਰਨਾ, ਆਂਦੇ ਡਨ ਆ।
ਤੇਰੇ ਵਰਗਾ ਹਾਸੇ ਵੰਡਣ ਵਾਲਾ, ਹਾਸੇ ਵੰਡਣ ਵਾਲਾ ਬੰਦਾ ਤਾਂ ਪੱਟ ਹੀ ਲੈਂਦਾ।
ਤਾਂ ਕਰਕੇ ਇਦਾਂ ਦਾ ਮਾਹੌਲ ਜਿਹਾ ਕ੍ਰੀਏਟ ਹੋ ਗਿਆ। ਉਦੋਂ ਬਾਅਦ ਫਿਰ ਗੰਡਾਸੀਆਂ ਟਕਵੇ ਖੜਕਦੇ ਰਹੇ ਆ।
ਰਾਜ ਮੈਡਮ ਸਾੜੀ ਪਾ ਕੇ ਆਏ ਨੇ ਪਹਿਲੀ ਵਾਰ।
ਸਰਦਾਰ ਸਾਹਿਬ ਕਿੱਥੇ ਖੜੇ ਨੇ? ਓਏ ਓਏ ਓਏ, ਸਰਦਾਰ ਸਾਹਿਬ ਕਿੱਥੇ ਨੇ? ਦੂਰ ਨੇ ਹਾਂ।
ਤੁਸੀਂ ਥੋੜਾ ਨਾਰੀ ਸ਼ਕਤੀ ਬਾਰੇ ਤਾਂ ਕੁਝ ਕਹੋ।
ਨਾਰੀ ਨਾਰੀ ਸ਼ਕਤੀ ਜ਼ਿੰਦਾਬਾਦ।
ਬਿਲਕੁਲ ਬਿਲਕੁਲ।
ਪੰਜਾਬ ਦੀ ਪਹਿਲੀ ਕੁੜੀ ਹੈ ਜਿਹਨੇ ਸਪੋਰਟਸ ਬੂਟ ਪਾ ਕੇ ਵਿਆਹ ਕਰਵਾਇਆ ਵਾ।
ਬਹੁਤ ਬੈਲੈਂਸ।
ਉਹ ਸ਼ੂਜ਼ ਵਾਲਾ ਕਿੱਥੇ ਗਿਆ? ਬੜਾ ਬੰਦਾ ਜਿਹੜਾ ਸ਼ੂਜ਼
ਉਹ ਉਹਦੇ ਸਾਰੀ ਫਿਰ ਉਹਨੂੰ ਬੂਟ ਹੀ ਨਹੀਂ ਮਿਲਦੇ।
ਹਾਂਜੀ,
ਉਹਨੂੰ ਬੂਟ ਹੀ ਨਹੀਂ ਮਿਲਦੇ।
ਇਹ ਨਹੀਂ ਭਾਜੀ ਸੀਗੇ ਕਿਤੇ ਚਲ ਗਏ।
ਪੂਰਾ ਸਪੋਰਟ। ਬਿਲਕੁਲ ਜੀ, ਬਿਲਕੁਲ। ਹਾਂ, ਤੁਸੀਂ ਸਾਨੂੰ ਉੱਪਰ ਲੈ ਕੇ ਜਾਣਾ ਜੀ, ਜਿਹੜੀ ਗੱਲ ਹੈ, ਬਿਲਕੁਲ।
ਬਾਕੀ Inder Chahal ਬਾਈ ਹੋਣਾ ਦੀ ਫਸਟ ਫਿਲਮ ਸੀਗੀ।
ਤੁਸੀਂ ਅਜੇ ਕੈਮਰਾ ਇਸ ਤਰ੍ਹਾਂ ਨਹੀਂ ਘੁਮਾ ਰਹੇ, ਬਹੁਤ ਪਿਆਰ ਦਿਖਾ ਰਹੇ।
ਭਾਜੀ ਹੋਣਾ ਪੂਰੀ ਪੂਰੀ ਯੈਸ ਕਰਾਈ ਆ। ਗੁਰੂ ਸਾਹਿਬ ਕਿਰਪਾ ਕਰਨ ਵੀ।
ਬਹੁਤ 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 ਸ਼ੁਕਰੀਆ।
ਸੈੱਟ ਤੇ ਬਹੁਤ ਬਹੁਤ ਜ਼ਿਆਦਾ।
ਅੱਜ
ਸੋ ਬਹੁਤ ਘੈਂਟ ਫਿਲਮ ਬਣੀ ਹੈ, ਤੁਸੀਂ ਸਾਰੇ ਜਣੇ ਨੇ ਆ ਕੇ ਜ਼ਰੂਰ ਵੇਖਣੀ।
ਅੱਜ ਮੇਰਾ ਸਿਰ ਵੀ ਦਿਲ ਵੀ ਝੁਕੀ ਜਾਂਦਾ ਪ੍ਰੈਸ ਸਾਹਮਣੇ। ਨਹੀਂ ਅਸੀਂ ਐਵੇਂ ਕਹਿੰਦੇ ਨਹੀਂ ਪ੍ਰੈਸ ਇਦਾਂ ਦੀ ਹੁੰਦੀ ਹੈ, ਪ੍ਰੈਸ ਇਦਾਂ ਦੀ ਹੁੰਦੀ ਹੈ, ਪ੍ਰੈਸ ਇਦਾਂ ਦੀ ਵੀ ਹੁੰਦੀ ਹੈ, ਖੜੀ ਰਹਿੰਦੀ ਹੈ, ਖੜੀ ਰਹਿੰਦੀ ਹੈ।
ਸਾਡੇ
ਆ ਕਲੈਪਿੰਗ ਚੰਡੀਗੜ੍ਹ
ਮੈਂ ਕਿਹਾ ਸਾਡੇ ਕਮੈਂਟ ਛੱਡੋ, ਤੁਸੀਂ ਫਿਲਮ ਦੇਖ ਕੇ ਆਏ ਤੇ ਫਿਰ ਤੁਸੀਂ ਕਮੈਂਟ।
ਸਹੀ ਗੱਲ।
ਆਹੋ।
ਉਹ ਜ਼ਰੂਰ ਦੱਸਿਓ ਕਿਵੇਂ ਲੱਗੀ।
Thank you so
ਚਲੋ।